ਫਾਜ਼ਿਲਕਾ ਦੀ ਨਵੀਂ ਅਨਾਜ ਮੰਡੀ ਦੇ ਵਿੱਚ ਅੱਜ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਵੱਲੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਕਰਵਾਈ ਗਈ ਹੈ। ਸਰਕਾਰੀ ਖਰੀਦ ਏਜੰਸੀਆਂ ਵੱਲੋਂ ਪਰਮਲ ਝੋਨੇ ਦੀ ਖਰੀਦ ਇੱਥੇ ਸ਼ੁਰੂ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਮਾਰਕੀਟ ਕਮੇਟੀ ਦੇ ਸੈਕਟਰੀ ਮਨਜੀਤ ਰਹੇਜਾ, ਮਾਰਕੀਟ ਕਮੇਟੀ ਦੇ ਚੇਅਰਮੈਨ ਪਰਮਜੀਤ ਸਿੰਘ ਨੂਰਸ਼ਾਹ ਅਤੇ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਰਮਨ ਸਚਦੇਵਾ ਨੇ ਦੱਸਿਆ ਕਿ ਉਹਨਾਂ ਵੱਲੋਂ ਅੱਜ ਇੱਥੇ ਸਰਕਾਰੀ ਖਰੀਦ ਸ਼ੁਰੂ ਕਰਵਾ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਸਰਕਾਰੀ ਖਰੀਦ ਏਜੰਸੀਆਂ ਵੱਲੋਂ ਇੱਥੇ ਝੋਨੇ ਦੀ ਸਰਕਾਰੀ ਖਰੀਦ ਕੀਤੀ ਜਾਏਗੀ। ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਉਹ ਆਪਣੇ ਝੋਨੇ ਨੂੰ ਸੁਕਾ ਕੇ ਹੀ ਮੰਡੀ ਦੇ ਵਿੱਚ ਲੈ ਕੇ ਆਉਣ ਅਤੇ ਸਤਾਰਾਂ ਪਰਸੈਂਟ ਮੋਇਸਚਰ ਵਾਲਾ ਝੋਨਾ ਹੀ ਖਰੀਦ ਕੀਤਾ ਜਾਏਗਾ। ਉਹਨਾਂ ਨੇ ਕਿਹਾ ਕਿ ਮੰਡੀ ਦੇ ਵਿੱਚ ਕਿਸਾਨਾਂ ਦੇ ਲਈ ਪੂਰੇ ਇੰਤਜ਼ਾਮ ਕਰ ਲਿੱਤੇ ਗਏ ਹਨ ਅਤੇ ਖਰੀਦ ਵੀ ਸੁਚਾਰੂ ਰੂਪ ਦੇ ਵਿੱਚ ਇੱਥੇ ਸ਼ੁਰੂ ਕਰਵਾ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਹੁਣ ਅੱਜ ਤੋਂ ਰੋਜ਼ਾਨਾ ਹੀ ਸਰਕਾਰੀ ਖਰੀਦ ਚੱਲਿਆ ਕਰੇਗੀ। ਇਸ ਦੇ ਨਾਲ ਹੀ ਝੋਨੇ ਦੀ ਬਾਸਮਤੀ ਝੋਨੇ ਦੀ ਪ੍ਰਾਈਵੇਟ ਖਰੀਦ ਵੀ ਇੱਥੇ ਚੱਲ ਰਹੀ ਹੈ। ਉਹਨਾਂ ਨੇ ਇਸ ਸੰਬੰਧੀ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ। ਜਿਹੜਾ ਸਰਕਾਰੀ ਬੋਲੀ ਸ਼ੁਰੂ ਹੋਈ ਹੈ ਝੋਨੇ ਦੀ, ਕੀ ਕਹੋਗੇ ਇਹਨੂੰ ਲੈ ਕੇ?
ਅੱਜ ਸਰਕਾਰੀ ਬੋਲੀ ਸ਼ੁਰੂ ਹੋ ਗਈ ਹੈ ਕਿ ਸਰਕਾਰ ਨੇ ਜੋ ਸਾਡੀਆਂ ਆੜ੍ਹਤੀ ਐਸੋਸੀਏਸ਼ਨ ਦੀਆਂ ਸ਼ਰਤਾਂ ਸੀ, ਉਹ ਮੰਨ ਲਈਆਂ ਗਈਆਂ ਨੇ।
ਹੂੰ
ਔਰ ਸਾਡੇ ਪੰਜਾਬ ਪ੍ਰਧਾਨ ਜੀ ਨਾਲ ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਅੱਜ ਬੋਲੀ ਸ਼ੁਰੂ ਕਰਾਓ ਮੰਡੀ ਵਿੱਚ ਔਰ ਕਿਸਾਨ ਵੀਰ ਖੱਜਲ ਖੁਆਰ ਨਾ ਹੋਣ।
ਜੀ।
ਪਰ ਬਹੁਤ ਸਾਥ ਦਿੱਤਾ ਸਾਡਾ ਕਿਸਾਨਾਂ ਨੇ ਵੀ, ਮਜ਼ਦੂਰਾਂ ਨੇ ਵੀ, ਔਰ ਆੜ੍ਹਤੀ ਐਸੋਸੀਏਸ਼ਨ ਵੱਲੋਂ ਵੀ ਪੂਰਾ ਸਹਿਯੋਗ ਮਿਲਿਆ ਔਰ ਬਹੁਤ ਵਧੀਆ ਕੰਮ ਚੱਲ ਪਿਆ।
ਅਸੀਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦੀ ਹੈਗੇ ਹਾਂ।
ਇਹਨਾਂ ਸਾਰਾ ਧੰਨਵਾਦੀ ਕਰਦੇ ਹਾਂ।
ਜੀ, ਕੀ ਰੇਟ ਰਹੇਗਾ ਜੀ ਇਸ ਵਾਰੀ ਸਰਕਾਰੀ?
ਰੇਟ ਤੇਈ ਸੌ ਵੀਹ ਰੁਪਏ ਹੈਗਾ ਜੀ ਸਰਕਾਰ ਦਾ ਰੇਟ ਜੀ।
ਜੀ, ਤੇ ਅਰਾਈਵਲ ਕਿੰਨੀ ਹੋਈ ਹੈ ਜੀ ਅੱਜ?
ਹਾਂਜੀ, ਵੀ ਹੈ ਤੇਈ ਸੌ ਵੀਹ ਹੈ।
ਤੇਈ ਸੌ ਵੀਹ।
ਹਾਂਜੀ, ਅਰਾਈਵਲ ਕਿੰਨੀ ਹੋਈ ਹੈ ਅੱਜ?
ਅਰਾਈਵਲ ਕੰਮ ਘੱਟ ਤੋਂ ਘੱਟ ਪੰਜ ਛੇ ਹਜ਼ਾਰ ਸੱਤ ਹਜ਼ਾਰ ਕੁਇੰਟਲ ਦੀ ਅਰਾਈਵਲ ਹੈਗੀ ਏ।
ਜੀ।
ਬਾਕੀ ਅੱਜ ਇੱਕ ਇਹਨਾਂ ਨੇ ਸ਼ੁਰੂਆਤ ਕਰਾਈ ਏ, ਸਵੇਰ ਤੋਂ ਰੈਗੂਲਰ ਕੰਮ ਚੱਲ ਜਾਏਗਾ।
ਅ, ਜੀ ਚੇਅਰਮੈਨ ਸਾਹਿਬ, ਕੀ ਕਹੋਗੇ ਅੱਜ ਜਿਹੜਾ ਬੋਲੀ ਸ਼ੁਰੂ ਕਰਵਾਈ ਗਈ ਹੈ ਸਰਕਾਰੀ ਝੋਨੇ ਦੀ?
ਅੱਜ ਫਾਜ਼ਿਲਕਾ ਮੰਡੀ ਦੇ ਵਿੱਚ ਜੋ ਜ਼ਿਮੀਂਦਾਰ ਪੁੱਤਾਂ ਵਾਂਗ ਫਸਲ ਪਾਲ ਕੇ ਲਿਆਂਦੀ ਹੈ ਜੀ, ਉਡੀਕ ਕਰ ਰਹੇ ਸੀ ਵੀ ਸਾਡੇ ਝੋਨੇ ਦੀ ਬੋਲੀ ਕਦੋਂ ਸ਼ੁਰੂ ਹੋਊਗੀ। ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੋਂ ਹੁਕਮ ਸੀ ਵੀ ਅੱਜੋ ਅੱਜ ਸ਼ੁਰੂ ਕਰਨੀ ਹੈ, ਤੇ ਅਸੀਂ ਇਸ ਕਰਕੇ ਆ ਕੇ ਬੋਲੀ ਸ਼ੁਰੂ ਕੀਤੀ ਹੈ, ਜੋ ਕਿ ਰੇਟ ਤੇਈ ਸੌ ਤੇ ਵੀਹ ਰੁਪਏ ਹੈ। ਔਰ ਮੰਡੀ ਦੇ ਵਿੱਚ ਕਿਸੇ ਤਰ੍ਹਾਂ ਕੋਈ ਜ਼ਿਮੀਂਦਾਰ ਨੂੰ ਮੁਸ਼ਕਲ ਨਹੀਂ ਆਉਣ ਦਿਆਂਗੇ, ਚੌਵੀ ਘੰਟੇ ਨਾਲ ਖੜੇ ਹੋਵਾਂਗੇ।
ਹੂੰ
ਔਰ ਜ਼ਿਮੀਂਦਾਰਾਂ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਝੋਨਾ ਸੁੱਕਾ ਲਿਆਓ, ਕਿਉਂਕਿ ਆਉਂਦਿਆਂ ਹੀ ਉਹਦੀ ਸਾਂਭ ਸੰਭਾਲ ਹੋ ਜਾਏ ਤੇ ਜਲਦੀ ਤੋਂ ਜਲਦੀ ਤੋਲ ਜਾਏ।
ਕਹੋਗੇ ਇੰਤਜ਼ਾਮਾਂ ਨੂੰ ਲੈ ਕੇ ਜਿਹੜਾ ਸਰਕਾਰੀ ਖਰੀਦ ਤੇ ਨਾਲ ਪ੍ਰਾਈਵੇਟ ਖਰੀਦ ਵੀ ਚੱਲ ਰਹੀ ਹੈ ਝੋਨੇ ਦੀ ਨੂੰ ਲੈ ਕੇ?
ਹਾਂਜੀ ਹਾਂਜੀ ਬਾਸਮਤੀ ਖੀ- ਖਰੀਦ ਤਾਂ ਆਲਰੇਡੀ ਚੱਲ ਰਹੀ ਹੈ ਮੰਡੀ ਦੇ ਵਿੱਚ। ਅੱਜ ਪਰਮਲ ਦੀ ਅਰਾਈਵਲ ਹੋਈ ਹੈ ਤੇ ਅੱਜ ਹੀ ਪਰਚੇਸ ਸ਼ੁਰੂ ਹੋ ਗਈ ਹੈ। ਆ, ਰਾਮ ਸਿੰਘ ਜ਼ਿਮੀਂਦਾਰ ਹੈ ਜੀ, ਕਬੂਲ ਸ਼ਾਹ ਕੁੱਬਣ ਪਿੰਡ ਦਾ ਜੀ।
ਜੀ।
ਆਪਣੇ ਪ੍ਰਧਾਨ ਜੀ ਦੀ ਦੁਕਾਨ ਦਵਿੰਦਰਾ ਟ੍ਰੇਡਿੰਗ ਕੰਪਨੀ ਤੇ ਪਹਿਲੀ ਖਰੀਦ ਸ਼ੁਰੂ ਹੋਈ ਹੈ ਤੇਈ ਸੌ ਵੀਹ ਰੁਪਏ ਹਿਸਾਬ ਨਾਲ ਪਨ ਗ੍ਰੇਨ ਨੇ ਇਹ ਪਰਚੇਸ ਕੀਤੀ ਹੈ ਜੀ।
ਜੀ
ਬਾਕੀ ਹੁਣ ਜਿਵੇਂ ਜਿਵੇਂ ਅਰਾਈਵਲ ਸ਼ੁਰੂ ਹੋਊਗੀ, ਉਵੇਂ ਉਵੇਂ ਖਰੀਦ ਚੱਲਦੀ ਰਹੂਗੀ ਰੂਟੀਨ ਦੇ ਵਿੱਚ। ਸਰਕਾਰ ਨੇ ਅੱਜ ਜਿਹੜੀ ਕਿ ਬਹੁਤ ਵਧੀਆ ਪਰਚੇਸ ਸਟਾਰਟ ਕਰਵਾਤੀ ਹੈ।
ਜੀ। ਅ, ਕੀ ਰੂਲਸ ਕੀ ਰਹਿਣਗੇ ਇਸ ਵਾਰੀ, ਜਿਵੇਂ ਮੋਇਸਚਰ ਵਗੈਰਾ ਦੀ ਕੀ ਰੇਸ਼ੋ ਰਹੇਗੀ ਜੀ?
ਮੋਇਸਚਰ ਸਤਾਰਾਂ ਪਰਸੈਂਟ ਮੋਇਸਚਰ ਹੈਗਾ ਜੀ ਝੋਨੇ ਦਾ, ਤੇ ਸਤਾਰਾਂ ਪਰਸੈਂਟ ਤੋਂ ਵੱਧ ਨਮੀ ਅਸੀਂ ਅ, ਕਿਸਾਨਾਂ ਨੂੰ ਅਪੀਲ ਵੀ ਲਗਾਈ ਹੈ ਜੀ, ਨਾ ਵਢਾਈ ਕਰੋ ਤੇ ਨਾ ਮੰਡੀ ਦੇ ਵਿੱਚ ਲੈ ਕੇ ਆਓ।
ਹੂੰ।
ਕਿਸਾਨ ਕਾਫੀ ਹੱਦ ਤੱਕ ਸਾਥ ਵੀ ਦੇ ਰਹੇ ਨੇ, ਸੁਕਾ ਕੇ ਝੋਨਾ ਲਿਆ ਰਹੇ ਨੇ, ਜਿੰਦਾ ਅ, ਵੱਧ ਨਮੀ ਵਾਲਾ ਕੋਈ ਝੋਨਾ ਆ ਵੀ ਨਹੀਂ ਰਿਹਾ ਇਸ ਟਾਈਮ।
ਜੀ।
ਇਹ ਆਪਣੇ ਆੜ੍ਹਤੀਆਂ ਦੀਆਂ ਕੁਝ ਮੰਗਾਂ ਸੀਗੀਆਂ, ਕੁਝ ਆਪਣੇ ਲੇਬਰ ਵਾਲਿਆਂ ਦੀਆਂ ਮੰਗਾਂ ਸੀਗੀਆਂ, ਤੇ ਜਿਹੜੀਆਂ ਸਰਕਾਰ ਨੇ ਹੁਣ ਅ, ਇਹਨਾਂ ਨਾਲ ਬੈਠ ਕੇ ਮੀਟਿੰਗ ਕਰਕੇ ਜੋ ਜਿਵੇਂ ਹੈਗਾ ਮੰਗਾਂ ਦਾ ਨਿਬੇੜਾ ਕੀਤਾ ਹੈ, ਤੇ ਉਸ ਤੋਂ ਬਾਅਦ ਅੱਜ ਪਰਚੇਜ਼ ਸ਼ੁਰੂ ਕਰਵਾਤੀ ਹੈ।